ਪੈਣ ਦਿੰਦੀ ਇਹਨੇ ਏਡੀ ਔਖੀ ਹੋਣਾ ਜਿੱਡੀ ਅੰਤ ਕੋਈ ਨਹੀਂ ਹਨਾ। ਹੁਣ ਇਹ ਮੰਨਦੀ ਨਹੀਂ, ਉਹ ਆਂਦੀ ਮੇਰੀ ਧੀ ਚ ਕਸੂਰ ਹੀ ਕੋਈ ਨਹੀਂ ਤੇ ਉਹ ਅੱਗੇ ਲਾ ਕੇ ਤੇ ਲੈ ਲੈ ਆਈ ਆ। ਔਖੀ ਇਹਨੇ ਹੋਣਾ, ਪਤਾ ਉਦੋਂ ਲੱਗਣਾ ਜਦੋਂ ਕ- ਇਹਨੂੰ ਭੁਗਤਣੀਆਂ ਪੈਣੀਆਂ। ਹੁਣ ਇਹ ਮੰਨਦੀ ਨਹੀਂ।
ਹਾਏ, ਬੁਖਾਰ ਹੀ ਬੜਾ ਚੜ੍ਹਦਾ, ਦੋ ਦਿਨ ਹੋ ਗਏ ਕੰਮ ਨੂੰ ਤੇ ਹੁਣ ਜੀਅ ਨਹੀਂ ਕਰਦਾ। ਦੋ ਕੁ ਦਿਨ ਹੀ ਕੰਮ ਕੀਤਾ ਵਾ। ਕੰਮ ਵਾਲੀ ਨੂੰ ਵੀ ਕਿਹਾ ਕੰਮ ਕਰ ਜਿਆ ਕਰ, ਕਰਨ ਹੀ ਨਹੀਂ ਆਉਂਦੀ ਕੰਮ। ਹਾਏ, ਬੜਾ ਮੰਦਾ ਹਾਲ ਏ। ਚੱਲ ਮਣਾ ਬਾਥਰੂਮ ਧੋ ਲਾ, ਕੋਈ ਸਫਾਈਆਂ ਵਾਲੀ ਆਉਂਦੀ ਹੋਵੇ ਤੇ ਬੰਦਾ ਰੋਟੀ ਪਾਣੀ ਚੱਲ ਆਪੇ ਪਕਾ ਕੇ ਖਾ ਲੈਂਦਾ। ਇੱਕ ਸਫਾਈਆਂ ਵੀ ਕਰਨੀਆਂ ਪੈਂਦੀਆਂ। ਸਰੀਰ ਨੂੰ ਪਤਾ ਨਹੀਂ ਕੀ ਗੋਲੀ ਵੱਜ ਗਈ। ਨਿਆਣੇ ਸਕੂਲ ਘਲਾਏ, ਕਈ ਕੁਛ ਕੀਤਾ। ਹਾਏ, ਨਾ ਤੇ ਮੇਰੇ ਕੋਲ ਪੌੜੀਆਂ ਹੀ ਤਾਂ ਚੜ੍ਹਿਆ ਜਾਂਦਾ ਵੀ ਜਿਹੜੇ ਮੈਂ ਪੋਚੇ ਲਾ ਲਵਾਂ। ਹਾਏ, ਗੋਡੇ ਗਿੱਟੇ ਤੇ ਕਿਤੇ ਇੰਨੇ ਮੇਰੇ ਪੀੜ ਕਰਦੇ ਨੇ। ਕੀ ਸਿਆਪੇ ਨੂੰ ਮੈਂ ਫੜੀ ਗਈ ਹਾਂ। ਹੈਂ, ਚੰਗੀ ਭਲੀ ਰਹਿੰਦੀ ਸੀ, ਪਛੰਡੇ ਮਾਰ ਕੇ ਤੇ ਉਹ ਗਈ। ਇਹਨੇ ਥੋੜ੍ਹੀ ਕੁਸਕਣਾ ਬੋਲਣਾ ਸੀ। ਜੇ ਇਹਦੀ ਮਾਂ ਦਾ ਨਾ ਬਿਮਾਰੀ ਪੈਂਦੀ ਤੇ ਉਹ ਇਹਨੂੰ ਲੈ ਗਈ। ਇਹ ਤੇ ਕੁਸਕਦੀ ਬੋਲਦੀ ਨਹੀਂ ਹੁੰਦੀ ਸੀ, ਚੁੱਪ ਕਰਕੇ ਤੇ ਕੰਮ ਕਰੀ ਜਾਂਦੀ ਹੁੰਦੀ ਸੀ। ਹਾਏ, ਮੇਰੇ ਕੋਲ ਕਿੱਥੇ ਪੌੜੀਆਂ ਪਾਉਣੀਆਂ ਜਾਂਦੀਆਂ, ਕਿੱਥੇ ਮੇਰੇ ਕੋਲ ਇੰਨਾ ਕੰਮ ਹੋਣਾ। ਇੱਕ ਮੇਰੀ ਬੁਖਾਰ ਨੇ ਬੜੀ ਲਹੂ ਪੀਤੀ। ਹਾਏ ਵੇ ਰੱਬਾ, ਕੀ ਕਰਾਂ, ਸਾਰਾ ਦਿਨ ਗੰਦ ਵੀ ਨਹੀਂ ਪਾ ਸਕਦੀ। ਮੇਰੀਆਂ ਦਰਾਣੀਆਂ ਜਠਾਣੀਆਂ ਕਹਿਣਗੀਆਂ ਨਰਕ ਪਾ ਕੇ ਤੇ ਬੈਠੀ ਹੈ। ਹਾਏ ਵੇ ਰੱਬਾ, ਕੰਮ ਨਹੀਂ ਹੁੰਦਾ। ਕਿਤੇ ਕੰਮ ਵਾਲੀਆਂ ਵੀ ਆਖਣਗੀਆਂ ਆਹ ਦੇ ਦਿਓ, ਆਹ ਦੇ ਦਿਓ, ਤੇ ਕੰਮ ਵਾਲੀ ਕੋਈ ਵੀ ਨਹੀਂ। ਕੰਮ ਵਾਲੀ ਥੋੜ੍ਹੀ ਕਿਸੇ ਨੇ ਆਉਣਾ, ਕੰਮ ਨਹੀਂ ਕਰਨਾ ਕਿਸੇ ਨੇ। ਰੱਬਾ ਮੇਰੇ, ਚੰਗੀ ਸਿਆਪੇ ਨੂੰ ਮੈਂ ਤਾਂ ਫੜੀ ਗਈ। ਜੇ ਨਿਆਣੇ ਹੀ, ਹਾਏ, ਜੇ ਨਿਆਣੇ ਤੇ ਆਖਰਾਂ ਦਾ ਸਤਾਉਂਦਾ ਹੀ, ਕੋਈ ਐ ਨੂੰ ਭੱਜ ਜਾਂਦਾ, ਕੋਈ ਆਉਂ ਨੂੰ ਭੱਜ ਜਾਂਦਾ। ਮਸਾਂ ਹੀ ਨਿਆਣੇ ਤਿਆਰ ਕਰਕੇ ਘਲਾਏ ਮੈਂ। ਕੀ ਕਰਾਂ, ਮੁੰਡੇ ਨੂੰ ਵੀ ਨਹੀਂ ਦੱਸ ਸਕਦੀ। ਜੇ ਮੁੰਡੇ ਨੂੰ ਦੱਸਿਆ ਤੇ ਉਹਨੇ ਆਖਣਾ ਤੇਰਾ ਹੀ ਸਿਆਪਾ ਹੋਇਆ, ਤੇਰਾ ਹੀ ਬੇੜਾ ਗਰਕ ਗਿਆ, ਟਿਕਣ ਤਾਂ ਦਿੱਤੀ ਨਹੀਂ ਸੀ ਉਹਨੂੰ, ਹੁਣ ਕਰ ਕੰਮ। ਹਾਏ, ਬੜੀ ਮੰਦੀ ਹਾਲਤ ਜੀ। ਹਾਏ, ਜੇ ਇਹੋ ਕੁਛ ਰਿਹਾ ਕਿਤੇ ਲਿਆਉਣੀ ਨਾ ਪੈ ਜੇ। ਮੈਂ ਤੇ ਆਂਦੀ ਹਾਂ ਮੈਂ ਨਹੀਂ ਲੈ ਕੇ ਆਉਣੀ, ਪਰ ਮੈਨੂੰ ਤੇ ਲੱਗਦਾ ਮੇਰੇ ਕੋਲ ਕੰਮ ਹੀ ਨਹੀਂ ਹੁੰਦਾ। ਹਾਏ ਹਾਏ, ਅਜੇ ਮਿਸਤਰੀ ਆਉਣੇ, ਉਹਨਾਂ ਦੀ ਰੋਟੀ ਲਾਉਣੀ। ਮੈਂ ਤਾਂ ਟੌਰ ਨਾਲ ਵਾਹਵਾ ਬਹਿ ਕੇ ਖਾ ਛੱਡਦੀ ਹੁੰਦੀ ਹਾਂ, ਉਹ ਨਹੀਂ ਸੀ ਕੁਛ ਕਦੀ ਬੋਲਦੀ। ਜੀ ਦੀ ਮਾਂ ਨਾ ਵਿੱਚ ਆਉਂਦੀ ਤੇ ਮਾਂ ਨੇ ਪੁੱਠੀ ਮੱਤ ਦੇ ਕੇ ਤੇ ਕੱਢ ਕੇ ਲੈ ਗਈ। ਹਾਏ ਹਾਏ ਹਾਏ। ਕਿੰਨੇ ਚਿਰ ਤੇ ਪੌੜੀਆਂ ਤੇ ਲੱਗ ਗਏ ਤੇ ਪੋਚੇ ਕਿਹੜੇ ਵੇਲੇ ਲਾਉਂਗੀ? ਹਾਏ ਹਾਏ। ਇਹ ਚੌਂਤਰੀਆਂ ਚਾਹ ਨੂੰ ਵੰਨ ਸਵੰਨੀਆਂ ਚੀਜ਼ਾਂ ਲਵਾ ਲਈਦੀਆਂ, ਪਤਾ ਤੇ ਉਦੋਂ ਲੱਗਦਾ ਜਦੋਂ ਪੂੰਝਣੀਆਂ ਪੈਣ। ਪੂੰਝਿਆ ਨਹੀਂ ਜਾਂਦੀਆਂ। ਹਾਏ ਹਾਏ। ਹਾਏ ਰੱਬਾ, ਕੀ ਕਰਾਂ, ਕੋਈ ਸਮਝ ਨਹੀਂ ਆਉਂਦੀ। ਮੈਂ ਝਾੜੂ ਲਾਵਾਂ, ਅਜੇ ਤਾਂ ਚਾਦਰਾਂ ਚੂਦਰਾਂ ਵੀ ਝਾੜ ਲਵਾਉਣੀਆਂ ਨੇ। ਕਈ ਕੁਛ ਕਰਨਾ ਵਾ, ਰਜਾਈ ਵੀ ਚੁੱਕਣ ਲੱਗ ਜਾਂਦਾ। ਕੰਮ ਤੇ ਕਿੰਨਾ ਹੀ ਔਖਾ, ਸੱਚੀ ਕਿੰਨਾ ਹੀ ਬਣ ਜਾਂਦਾ ਕੰਮ। ਕੰਮ ਕਰਨਾ ਬੜਾ ਹੀ ਔਖਾ ਹੈ। ਇੱਕ ਸਰੀਰ ਰੁਕ ਗਿਆ ਵਾ, ਬੁੱਢੇ ਅੱਡ ਨੇ, ਹੁਣ ਸਰੀਰ ਵੀ ਨੀ ਉਹੋ ਜਿਹਾ ਕੰਮ ਕਰਦਾ। ਕੀ ਬੰਦਾ ਕਰੇ ਤੇ ਕੀ ਨਾ ਕਰੇ। ਹੁਣ ਤੇ ਮੁੰਡੇ ਨੂੰ ਵੀ ਨਹੀਂ ਕੁਛ ਕਹਿਣ ਜੋਗੀ। ਅੱਗੇ ਮੇਰੇ ਬੜਾ ਗਲ ਪਿਆ, ਮੇਰੀ ਬੜੀ ਲੱਥੀ ਲਾਈ ਕੀਤੀ ਤੇ ਜੇ ਮੈਂ ਉਹਨੂੰ ਫੇਰ ਕੁਛ ਕਿਹਾ ਮੇਰੇ ਗਲ ਪਊਗਾ। ਹੁਣ ਤੇ ਉਹ ਗੱਲ ਹੀ ਲਿਖੀਆਂ ਲੇਖਾਂ ਦੀਆਂ ਭੋਗ ਮਨਾ ਚਿੱਤ ਲਾ ਕੇ ਉਹ ਗੱਲ ਬਣੀ ਪਈ ਆ। ਆਪਣੇ ਪੈਰ ਤੇ ਆਪ ਹੀ ਕੁਹਾੜੀ ਮਾਰ ਲਈ। ਚੰਗਾ ਭਲਾ ਕੰਮ ਕਰਦੀ ਸੀ, ਆਖਣਾ ਕੰਮ ਹੀ ਨਹੀਂ ਕਰਦੇ, ਕੰਮ ਹੀ ਨਹੀਂ ਕਰਦੀ ਉਹ। ਹੁਣ ਮੇਰੇ ਕੋਲ ਕਿੱਥੇ ਹੁੰਦਾ ਕੰਮ? ਮਾਂ ਬੈਠੀ ਨੂੰ ਰੋਟੀ ਮਿਲ ਜਾਂਦੀ ਸੀ ਤੇ ਖਾ ਲੈਂਦੀ ਹਾਂ। ਜੇ ਮੈਂ ਲੈਣ ਚਲ ਗਈ, ਕਦੀ ਸੋਚਦੀ ਹਾਂ, ਹਾਏ ਹਾਏ, ਕਦੀ ਸੋਚਦੀ ਹਾਂ ਉਹਨੂੰ ਫੋਨ ਹੀ ਕਰਾਂ ਘਰੇ ਆ ਜੇ, ਪਰ ਜਿੱਦਾਂ ਉਹਦੀ ਮਾਂ ਲੈ ਕੇ ਗਈ ਆ, ਉਹ ਫੋਨ ਤੇ ਤੇ ਨਹੀਂ ਉਹਨੂੰ ਕਦੀ ਵੀ ਆਉਣ ਦੇਣਾ ਉਹਨੇ। ਜੇ ਮੈਂ ਲੈਣ ਚਲ ਗਈ, ਮੇਰੀ ਅੱਗੋਂ ਡਾਂਟ ਹੀ ਨਾ ਲਾਉਣ। ਲੈ ਹੁਣ ਤੇਰੀ ਅਕਲ ਟਿਕਾਣੇ ਆ ਗਈ, ਉਦੋਂ ਤਾਂ ਤੂੰ ਆਨੀ ਮੈਂ ਲੈ ਕੇ ਨਹੀਂ ਆਉਣਾ। ਤੇ ਜੇ ਮੇਰੀ ਬੇਇੱਜ਼ਤੀ ਕੀਤੀ, ਉਹ ਨਹੀਂ ਮੇਰੇ ਤੋਂ ਜਰੀ ਜਾਣੀ। ਇਹਦੀ ਮਾਂ ਹੈਗੀ ਤੇ ਉਹਦਾ ਭਲੀ ਮਾਨਸ ਜੀ ਆ, ਖਰੇ ਨਾ ਹੀ ਗੱਲਾਂ ਕਰੇ ਮੈਨੂੰ ਗਈ ਨੂੰ। ਫਿਰ ਵੀ ਅਕਸਰ ਉਹਦੀ ਮੈਂ ਕੁੜਮਣੀ ਆ, ਪੁੱਤ ਦੀ ਮਾਂ ਵਾਂ। ਧੀ ਵਸਾਉਣੀ ਘਰ ਉਹਨਾਂ ਵੀ ਵਸਾਉਣੀ, ਉਹਨਾਂ ਕਿਹੜਾ ਸਾਰੀ ਉਮਰ ਆਪਣੇ ਘਰ ਪਾ ਕੇ ਰੋਟੀ ਦੇ ਛੱਡਣੀ। ਮਣਾ ਐਂ ਕਰਦੀ ਆ, ਪਹਿਲਾਂ ਤੇ ਪ੍ਰੀਤ ਨੂੰ ਫੋਨ ਲਾ ਕੇ ਵੇਖਨੀ ਭਲਾ ਚੁੱਕਦੀ ਆ ਕਿ ਨਹੀਂ ਚੁੱਕਦੀ। ਜੇ ਤੇ ਮੇਰਾ ਫੋਨ ਚੁੱਕ ਲਿਆ ਤੇ ਸਮਝੋ ਗੱਲ ਬਣ ਜੂ, ਜੇ ਉਹਨੇ ਮੇਰਾ ਫੋਨ ਨਾ ਚੁੱਕਿਆ ਫਿਰ ਤੇ ਮਿੰਨਤਾਂ ਹੀ ਕੱਟਣੀਆਂ ਪੈਣੀਆਂ। ਚੱਲ ਫਿਰ ਬਾਅਦ ਚ ਵਿਛਾਉਣੀ, ਪਹਿਲਾਂ ਫੋਨ ਹੀ ਲਾ ਕੇ ਵੇਖਨੀ ਆ। ਲਾਵਾਂ, ਹੁਣੇ ਪਤਾ ਲੱਗ ਜਾਣਾ ਜੇ ਤੇ ਫੋਨ ਮੇਰਾ ਚੁੱਕ ਲਿਆ ਤੇ। ਲੈ ਇਹ ਫੋਨ ਤੇ ਪਹਿਲੀ ਬਿੱਲ ਤੇ ਚੁੱਕ ਲੈਂਦੀ ਹੁੰਦੀ ਆ, ਫੋਨ ਤੇ ਚੁੱਕਣ ਨਹੀਂ ਦਈ। ਨਹੀਂ, ਫੋਨ ਨਹੀਂ ਇਹਨੇ ਮੇਰਾ ਚੁੱਕਣਾ ਹੁਣ। ਹੁਣ ਕੀ ਕਰਾਂ? ਕਿਤੇ ਜੇ ਮੇਰੇ ਸਰੀਰ ਨੂੰ ਨਾ ਅੱਗ ਲੱਗਦੀ, ਨਾ ਬੁਖਾਰ ਚੜ੍ਹਦਾ ਤੇ ਮੈਂ ਕੰਮ ਕਰੀ ਜਾਂਦੀ ਹਾਂ ਮਾੜਾ ਚੰਗਾ। ਨਿਆਣੇ ਵੀ ਬੜਾ ਸਤਾਉਂਦੇ ਆ, ਤਿਆਰ ਕਰ ਉਹਨਾਂ ਦੀ ਰੋਟੀ ਲਾ, ਕਈ ਕੁਛ। ਮੇਰੇ ਕੋਲ ਤੇ ਕੰਮ ਨਹੀਂ ਹੋਣਾ। ਮੈਨੂੰ ਤੇ ਲੱਗਦਾ ਵਾ ਇਹਦੀ ਮਾਂ ਨਾਲ ਗੱਲ ਕਰਨੀ ਪੈਣੀ ਆ, ਇਹਨੂੰ ਲਿਆਉਣਾ ਹੀ ਪੈਣਾ ਵਾ। ਆਪੇ ਘਰ ਸਾਂਭੀ ਜਾਂਦੀ ਸੀ, ਜੇ ਇਹਨੂੰ ਮੈਂ ਘਰ ਲੈ ਆਈ, ਇਹ ਨਾ ਹੋਵੇ ਮੇਰੇ ਅੱਗੋਂ ਤੇ ਬੋਲਦੀ ਨਹੀਂ ਸੀ, ਕੰਮ ਚੁੱਪ ਕਰਕੇ ਕਰੀ ਜਾਂਦੀ ਤੇ ਮੇਰੇ ਸਿਰ 'ਚ ਆਣ ਕੇ ਜੁੱਤੀਆਂ ਮਾਰਨ ਲੱਗ ਪਵੇ। ਆਖੇ ਹੁਣ ਤੇਰਾ ਸਰਿਆ ਵੀ ਨਹੀਂ, ਹੁਣ ਲੈ ਆਈ।
ਕੋਈ ਸਮਝ ਨਹੀਂ ਆਉਂਦੀ ਕੀ ਕਰਾਂ ਕੀ ਨਾ ਕਰਾਂ। ਇੱਕ ਤਾਂ ਮੈਨੂੰ ਵੀ ਹੁੰਦਾ ਕਿ ਕਿਤੇ ਚਾਦਰ ਮਾੜੀ ਮੋਟੀ ਪੁੱਠੀ ਸਿੱਧੀ ਨਾ ਵੇਖ ਜੇ, ਗੰਦੀ ਆਦਤ ਮੈਂ ਪਾਈ ਆ। ਕੰਮ ਤੇ ਉਹਦਾ ਸੋਹਣਾ ਕਰਨ ਲੱਗ ਪਈ ਸੀ। ਮੈਨੂੰ ਪਤਾ ਹੈ ਕਿ ਮੇਰੀ ਸੱਸ ਸਫਾਈ ਵਾਲੀ ਆ, ਕੰਮ ਤੇ ਚੰਗਾ ਕਰਦੀ ਸੀ। ਅਕਲ ਤੇ ਹੀ ਪੜਦਾ ਪੈ ਗਿਆ। ਲੈ ਹਜੇ ਤੇ ਆਹ ਰਜਾਈ ਚੁੱਕਣ ਵਾਲੀ ਆ। ਇਹਨਾਂ ਦਾ ਨਿਆਣੇ ਸੁੱਤੇ ਰਹੇ, ਕੰਮ ਕਿੰਨਾ ਹੀ ਬਣ ਜਾਂਦਾ। ਹਾਏ ਵੇ ਰੱਬਾ ਮੇਰੇ, ਕੁਛ ਨਹੀਂ ਹਾਲ। ਆਪਦੇ ਪੈਰਾਂ ਤੇ ਆਪੇ ਕੁਹਾੜੀ ਮਾਰ ਕੇ ਤੇ ਹੁਣ ਪਛਤਾਉਣ ਡਈ ਆ। ਹੁਣ ਪਛਤਾਏ ਦਾ ਕੀ ਫਾਇਦਾ? ਇਹ ਬਾਹਾਂ ਤੋਂ ਰਜਾਈਆਂ ਵੀ ਨਹੀਂ ਚੱਕੀਆਂ ਜਾਂਦੀਆਂ। ਹਾਏ। ਨਾ ਖਲੋ ਕੇ ਝਾੜੂ ਲੱਗਦਾ ਤੇ ਨਾ ਉੱਠਦਾ, ਪੈਰਾਂ ਭਾਰ ਬਹਿ ਕੇ ਝਾੜੂ ਲੱਗਦਾ। ਅੱਜ ਤਿੰਨ ਦਿਨ ਹੋ ਗਏ, ਚਾਰ ਦਿਨ ਮੈਨੂੰ ਨਹਾਤੀ ਨੂੰ, ਉਹੀ ਲੀੜੇ ਉਹੀ। ਹੁਣ ਤਾਂ ਮੇਰੇ ਕੋਲ ਬੋਝ ਹੀ ਆਉਣ ਲੱਗ ਪਈ ਆ। ਅੱਜ ਤੇ ਪਾਣੀ ਤੱਤਾ ਕਰਕੇ ਪਹਿਲਾਂ ਤੇ ਨਹਾਵਾਂ। ਪਾਣੀ ਤੱਤਾ ਕਰਾਇਆ ਮਿਲ ਜਾਂਦਾ ਹੁੰਦਾ, ਆਖਣਾ ਮੰਮੀ ਨਹਾ ਲਾ, ਪਾਣੀ ਗਰਮ ਹੋਇਆ ਈ। ਹੁਣ ਪਾਣੀ ਗਰਮ ਕਰਕੇ ਪਹਿਲਾਂ ਤੇ ਨਹਾਵਾਂ, ਕੰਮ ਧੰਦਾ ਕਰਕੇ ਤੇ ਫਿਰ ਜਾ ਕੇ ਆਉਣੀ ਕੁੜਮਾਂ ਨੂੰ। ਉਹਨਾਂ ਨੂੰ ਕਹਿੰਦੀ ਆ ਜਾ ਕੇ ਭਲਾ ਕੀ ਆਂਦੇ ਕੀ ਨਹੀਂ ਆਂਦੇ। ਉਹਦੇ ਬਿਨਾਂ ਨਹੀਂ ਸਰਨਾ ਘਰ ਦਾ। ਮੇਰੇ ਕੋਲ ਕਿੱਥੋਂ ਕੰਮ ਹੋਣਾ ਵਾ? ਉਹ ਤਾਂ ਕੁੜੀ ਚਿੜੀ ਆ, ਭੱਜ ਨੱਸ ਕੇ ਕਰਦੀ ਰਹਿੰਦੀ ਆ, ਮੈਂ ਕਿੱਥੋਂ ਕਰ ਲੈਣਾ ਕੰਮ? ਅੱਜ ਜਾਂਦੀ ਆ, ਲੈ ਕੇ ਆਉਣੀ ਉਹਨੂੰ, ਲੈ ਹੀ ਆਉਣਾ ਮੈਂ ਅੱਜ। ਕੋਈ ਨਹੀਂ, ਜੇ ਦੋ ਤਰਲੇ ਕੱਢਣੇ ਵੀ ਪਏ ਤੇ ਕੱਢ ਲੂੰਗੀ, ਪਰ ਮੇਥੋਂ ਨਹੀਂ ਕੰਮ ਹੁੰਦਾ, ਮੇਥੋਂ ਨਹੀਂ ਨਿਆਣੇ ਸਾਂਭੇ ਜਾਂਦੇ। ਆਪੇ ਆਪਦਾ ਮਾੜਾ ਚੰਗਾ ਕਰਦੀ ਫਿਰਦੀ ਆ, ਰੋਟੀ ਮਿਲੀ ਜਾਂਦੀ ਮੰਜੇ ਤੇ, ਹੋਰ ਕੀ ਚਾਹੀਦਾ? ਅੱਜ ਕੱਲ੍ਹ ਤੇ ਇਹੋ ਹੀ ਹੁੰਦਾ ਵੀ ਸੱਸ ਮਾਂ ਨੂੰ ਮੰਜੀ ਤੇ ਰੋਟੀ ਮਿਲ ਜੇ, ਹੋਰ ਕਿਤੇ ਰਾਤ ਉੱਠਣ ਕਿਤੇ ਨਹੀਂ ਖਾਣੀਆਂ ਮੈਂ। ਨੂੰਹਾਂ ਵੀ ਘਰ 'ਚ ਬੜੀਆਂ ਜ਼ਰੂਰੀ ਨੇ ਰੱਬਾ। ਕਦੀ ਵੀ ਇਹੋ ਜਿਹਾ ਕੰਮ ਨਾ ਕਰੇ ਨੂੰਹ ਧੀ ਨੂੰ ਘਰੋਂ ਕੱਢਣ ਵਾਲਾ। ਨੂੰਹ ਆ ਤੇ ਘਰ 'ਚ ਸਭ ਕੁਛ ਆ, ਜੇ ਨੂੰਹ ਹੀ ਨਹੀਂ ਤੇ ਘਰ 'ਚ ਘਰ ਤੇ ਵਿਹਲਾ। ਏਡੇ ਚਾਵਾਂ ਰੀਝਾਂ ਨਾਲ ਵਿਆਹ ਕੇ ਲਿਆਈ ਦੀ ਆ। ਨਹੀਂ, ਨੂੰਹ ਬਿਨਾਂ ਕੋਈ ਘਰ ਨਹੀਂ ਜੀ। ਨੂੰਹ ਬਿਨਾਂ ਨਾ ਤੇ ਘਰ ਹੀ ਘਰ ਲੱਗਦਾ, ਨਾ ਘਰ ਸਾਂਭਿਆ ਹੀ ਜਾਂਦਾ। ਮੈਂ ਤੇ ਅੱਜ ਆਪਣੀ ਨੂੰਹ ਲੈ ਆਉਣੀ ਆ। ਮੈਂ ਅੱਜ ਨਹਾ ਨੂਹ ਕੇ ਤੇ ਜਾਂਦੀ ਆ। ਮੇਰੇ ਕੋਲ ਨਹੀਂ ਕੰਮ ਹੁੰਦਾ, ਪੋਚੇ ਨਹੀਂ ਮੇਰੇ ਕੋਲ ਲੱਗਣੇ, ਰਹਿਣ ਦਿੰਦੀ ਆ, ਆਪੇ ਆਣ ਕੇ ਸਫਾਈ ਕਰਕੇ ਚੱਜ ਨਾਲ ਤੇ ਖਲਾਊਗੀ। ਉਹਨੇ ਮੈਨੂੰ ਕੀ ਕਹਿਣਾ? ਉਦਾਂ ਤਾਂ ਚੰਗੀ ਬਥੇਰੀ ਸੁਭਾਅ ਦੀ।
ਇਹ ਨਿੱਕੇ ਨਿੱਕੇ ਵੀ ਨਿਆਣੇ ਛੱਡ ਕੇ ਹੈਂ, ਤੂੰ ਸਿਆਣੀ ਬਣ ਨੂੰ ਇਹ ਤੈਨੂੰ ਲੈ ਆਈ ਆ ਤੇ ਹੁਣ ਕੀ ਕਰੂਗੀ, ਕਿੱਥੋਂ ਤੈਨੂੰ ਤੇਰੇ ਬੱਚੇ ਅੱਜ ਨਿੱਕੇ ਪਾ ਕੇ ਵੱਡੇ ਗਈ ਹੋਣੀ ਸੀ ਤੇ ਗਈ ਲੋਹੜੀ ਦੇਣੀ।
ਲੈ ਬੀਬੀ, ਤੈਨੂੰ ਨਹੀਂ ਨਾ ਪਤਾ ਸਾਡੇ ਘਰ ਦਾ, ਮੰਮੀ ਨੂੰ ਤਾਂ ਪਤਾ ਵਾ ਸਾਰਾ। ਮੈਂ ਕਿਹੜੀ ਖੁਸ਼ੀ ਨੂੰ ਆਣ ਕੇ ਇੱਥੇ ਬੈਠੀ ਹਾਂ। ਚੱਲ ਜੂੰਗੀ ਮੈਂ ਆਪਣੇ ਘਰੇ, ਹੋਰ ਦੋ ਕੁ ਦਿਨ ਰਹਿ ਲੈਣ ਦੋ ਮੈਨੂੰ ਘਰੇ।
ਅੱਛਾ, ਤੇ ਲੈ ਆਈ ਏ, ਇਹ ਤੇ ਦੋ ਦਿਨਾਂ ਵਾਲੇ ਲੱਛਣ ਨਹੀਂ ਗੇ ਤੇ ਪਰ ਧੀਏ ਔਖੀ ਘਰ ਘਰ ਕੰਮ ਆਉਂਦਾ, ਤੂੰ ਕਾਹਨੂੰ ਆ ਜਾਣਾ ਸੀ?
ਚੱਲ ਜੂੰਗੀ ਬੀਬੀ, ਮੈਂ ਚੱਲ ਜੂੰਗੀ ਘਰੇ।
ਹੂੰ।
ਕਿਤੇ ਬਹਿਣ ਵੀ ਨਹੀਂ ਦਿੰਦੇ ਤੁਸੀਂ ਤੇ ਮੈਨੂੰ।
ਲੈ ਪੁੱਤ, ਰੋਟੀ ਖਾ ਲੈ।
ਮੈਂ ਨਹੀਂ ਖਾਣੀ ਮੰਮੀ ਰੋਟੀ ਲੈ।
ਰੋਟੀਆਂ ਸਿੱਧੀ ਮੈਂ ਤੇ ਫੜ ਕੇ ਨਹੀਂ ਖਾ ਸਕਦੀ, ਇਹਨੂੰ ਕੋ ਦਾਇਤ ਦੇਣੀ ਉਹ ਹੁਣ ਲੈ ਤੇ ਆਈ।
ਲੈ ਮਾਤਾ, ਕੋਈ ਨਹੀਂ ਆ, ਉੱਥੋਂ ਵੀ ਠੀਕ ਦੁਖੀ ਆਈ ਹੈ, ਕੋਈ ਨਹੀਂ, ਰੋਟੀ ਖਾ ਲੈਂਦੇ, ਰਾਤ ਦੀ ਰੋਟੀ ਨਹੀਂ ਖਾਧੀ ਕੁੜੀ ਨੇ।
ਹਾਂ,
ਮੈਂ ਨਹੀਂ ਖਾਣੀ ਮੰਮੀ ਰੋਟੀ, ਲੈ ਲੈ ਆਪਣੀ ਰੋਟੀ ਆ ਬੀਬੀ ਨੂੰ ਦੇ ਦੇ।
ਖਾ ਲਾ ਪੁੱਤ, ਕੋਈ ਨਹੀਂ, ਰੋਟੀ ਖਾ, ਰੋਟੀ ਨਾਲ ਕਾਹਦਾ ਰੋਸਾ ਵਾ?
ਮੈਨੂੰ ਸੌ ਸੌ ਗੱਲਾਂ ਕਰਨ ਦੀ, ਜੇ ਮੈਂ ਘੜੀ ਬਹਿ ਹੀ ਗਈ ਬਾਹਰ ਆਣ ਕੇ।
ਲੈ ਤੂੰ ਮੇਰਾ ਪੁੱਤ ਰੋਟੀ ਖਾ, ਅੰਦਰ ਜਾ ਕੇ ਖਾ ਲੈ, ਕੋਈ ਨਹੀਂ ਗੱਪੀ ਬੜੀ ਆ ਕੇ। ਲੈ ਦੱਸ ਬੀਬੀ, ਤੂੰ ਕਾਹਨੂੰ ਕਹਿਣਾ ਹੈਂ?
ਆਹੋ। ਹੂੰ
ਕੁੜੀ ਉੱਥੋਂ ਵੀ ਦੁਖੀ ਆਈ ਹੈ ਤੇ ਤੂੰ ਵੀ ਇੱਥੇ ਦੁਖੀ ਕਰੀ ਜਾਣ ਡਈ ਹੈ।
ਹੂੰ ਹੂੰ।
ਹੂੰ ਲੈ ਖਾ ਲਵੀਂ ਪੁੱਤ।
ਹੋ ਜਾਂਦੀ। ਹੂੰ।
ਲੈ ਮਾਤਾ, ਕਾਹਨੂੰ ਕੁੜੀ ਰੋਟੀ ਖਾ ਲੈਂਦੇ, ਰਾਤ ਦੀ ਰੋਟੀ ਨਹੀਂ ਖਾਧੀ ਹੈਂ, ਟੈਨਸ਼ਨ ਉਹਦਾ ਕਿਤੇ ਸੁੱਖ ਨੂੰ ਆਈ ਹੈ ਹੈਂ?
ਹਾਂ
ਨਿਆਣੀ ਆਈ ਹੈ, ਨਿਆਣੇ ਨਿੱਕੇ ਨਿੱਕੇ ਛੱਡ ਕੇ ਧਿਆਨ ਉਹਦਾ ਮਗਰ, ਉਹਦਾ ਜੀ ਕਰਦਾ ਕਿਤੇ ਉਹਨੂੰ। ਉਹ ਤੇ ਮੈਂ ਲੈ ਕੇ ਆਈ, ਪਤਾ ਕਿੰਨੀ ਉਹਦਾ ਨਾਲ ਮਾੜੀ ਹੁੰਦੀ ਸੀਗੀ ਹੈਂ।
ਹਾਂ ਹੂੰ।
ਉਹਦੀ ਸੱਸ ਨੇ ਮੇਰੇ ਸਾਹਮਣੇ ਧੱਕਾ ਦਿੱਤਾ ਉਹਦਾ, ਇੱਥੇ ਚੂਲਿਆ ਜਦੋਂ ਮੈਂ ਮਿਲਾਉਣ ਜਾਣਾ।
ਅੱਛਾ।
ਤੇ ਜੇ ਤੁਸੀਂ ਕੁੜੀ ਨੂੰ ਇਦਾਂ ਗੱਲਾਂ ਕਰੀ ਗਏ, ਕੁਛ ਉੱਥੇ ਅੰਦਰ ਵੜ ਕੇ ਕਰ ਲੂਗੀ ਤੇ ਫਿਰ ਕੀ ਕਰਾਂਗੇ ਹੈਂ?
ਹੂੰ। ਟੁੱਟ ਗਿਆ ਆਪੇ ਵਿਖਾਉਂਦੇ,
ਲੈ ਮਾਤਾ ਦੱਸ ਉਹਨੇ ਕੀ ਵਿਖਾਉਣਾ ਹੈ?
ਤੂੰ ਲੈ ਆਈ ਹੈ।
ਬੀਬੀ, ਕੋਈ ਨਹੀਂ ਵਿਖਾਉਂਦਾ, ਮੈਂ ਦੱਸ ਮੇਰੇ ਤੋਂ ਨਹੀਂ ਵੇਖਿਆ ਗਿਆ, ਮੇਰੀ ਧੀ ਹੈ, ਮੇਰੇ ਤੋਂ ਦੁੱਖ ਨਹੀਂ ਵੇਖਿਆ ਜਾਂਦਾ।
ਹਾਂ ਹਾਂ ਹਾਂ
ਮੈਂ ਲੈ ਆਈ, ਮੈਂ ਕੀ ਕਰਾਂ ਹੈਂ?
ਹਾਂ।
ਦੱਸ ਉੱਥੇ ਛੱਡ ਆਉਂਦੀ।
ਉੱਥੇ ਫਿਰ ਇਹ ਨਾ ਘਰ ਦੀ ਸੀ, ਤੂੰ ਘਰ ਸਾਡੇ ਆਉਣੀ ਸੀ।
ਗੱਲਾਂ ਬਾਤਾਂ ਤੇ ਬੀਬੀ ਸਾਰਿਆਂ ਘਰਾਂ 'ਚ ਹੁੰਦੀਆਂ, ਪਰ ਇਹ ਥੋੜੀ ਹੁੰਦਾ ਵਾ ਵੀ ਹੁਣ ਆਪਾਂ ਨੂੰ ਛਿੱਤਰ ਪਰੇਡ ਕਰਦੀ ਉਹਦਾ ਹੈਂ, ਕਦੀ ਉੱਥੋਂ ਧੱਕਾ ਦੇ, ਕਦੀ ਉਹ ਕਰੋ।
ਹੁੰਦੀਆਂ। ਹਾਂ।
ਤੇ ਸੁੱਖ ਨਿਆਣੀ ਤੇ ਦੱਸਦੀ ਨਹੀਂ ਮੈਨੂੰ, ਉਹ ਕਿਹੜੀ ਤੁਰਨ ਆਉਂਦੀ ਸੀ। ਉਹ ਤੇ ਆਂਦੀ ਮੈਂ ਨਹੀਂ ਜਾਣਾ, ਮੈਂ ਲੈ ਕੇ ਆਈ ਵੀ ਦੱਸ ਇੱਥੇ ਤੇ ਆਖਣਗੇ ਲੈ ਲਿਜਾਣ ਜੋਗੇ ਨਹੀਂ ਗੇ।
ਹੂੰ। ਅੱਛਾ, ਹਾਂ। ਇੱਥੇ ਆਇਆ ਗੱਲ ਸਗੋਂ ਵੱਧ ਜਾਣੀ।
ਜਾਣਾ ਤੇ ਅਸਲ ਬੀਬੀ ਨੇ ਘਰੇ ਹੀ ਹੈ, ਮੈਂ ਕਿਹੜਾ ਆਖਿਆ ਵੀ ਤੇ ਪਤਾ ਅਗਲਿਆਂ ਨੂੰ ਮਾਰਤਾ ਹੋਊ।
ਹੂੰ ਹੂੰ
ਸਾਰਾ ਕੰਮ ਧੰਦਾ ਕਰਦੀ, ਫੇਰ ਵੀ ਸੱਸ ਨੋਕਾ ਟੋਕੀ ਲਾਉਂਦੀ ਰਹਿੰਦੀ ਹੈ।
ਹੂੰ
ਮੇਰੇ ਕੋ ਨਹੀਂ ਵੇਖੀ ਗਈ ਸਾਰੀ ਦਿਹਾੜੀ, ਐਡਾ ਘਰ ਵੇਖ ਲਾ ਜੇ ਦੂਜੇ ਨੂੰ ਤੇ ਉਮਰੋਂ ਲੰਘਣ ਦਿਆ, ਵਿਆਹੁਣ ਦਾ ਨਾਂ ਨਹੀਂ ਲੈਂਦੀ ਵੀ ਦੋ ਜਾਣੀਆਂ ਦਰਾਣੀਆਂ ਜਠਾਣੀਆਂ ਰਲ ਕੇ ਤੇ ਕਰ ਲੈਣ ਹੈ।
ਹੂੰ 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 ਹੂੰ
ਦੋ ਛੋਟੇ ਛੋਟੇ ਨਿਆਣੇ ਆ ਸੁੱਖ ਨਾਲ, ਐਡਾ ਵੇਖ ਸਾਰਾ ਹੂੰਜਦੀ ਕਰਦੀ, ਕੋਠੇ ਭਰ ਦਿੰਦੀ ਲੀੜੇ ਧੋ ਧੋ ਕੇ ਹੈ, ਤੇ ਫੇਰ ਵੀ ਨਹੀਂ ਉਹਨੂੰ ਜੀਣ ਦਿੰਦੀ।
ਹੂੰ। ਅੱਛਾ। ਹਾਂ, ਲੈ
ਮੇਰੇ ਹੁੰਦਿਆਂ ਨਹੀਂ ਜੀਣ ਦਿੰਦੀ ਤੇ ਮਗਰੋਂ ਕੀ ਕਰਦੀ ਹੋਊ?
ਕਰਦੇ ਨੇ ਆਪ ਕਰ ਗਏ ਇਹਨੂੰ ਤੇ ਤੇ- ਤੇ ਛੱਡਿਆ ਜੋ ਉੱਥੇ ਘਰ ਜੋ ਕਰਨਗੇ ਤੇ ਆਪੇ ਚੱਲਦੇ ਚਲਾਉਂਦੇ ਰਹਿਣਗੇ।
ਨਾ ਬੀਬੀ, ਮੇਰੇ ਕੋ ਨਹੀਂ ਉੱਥੇ ਨਰਕ ਚ ਕੱਲੀ ਜਾਂਦੀ। ਆਉਣ ਇੱਥੇ ਮਾਫੀ ਮੰਗ ਕੇ ਮਾਂ ਪੁੱਤ ਲੈ ਜਾਣ। ਇਹ ਤੇ ਸੁੱਖ ਨਾਲ ਉਹਨੂੰ ਵੀ ਕੱਖ ਨਹੀਂ ਦੱਸਦੀ, ਉਹਦੇ ਪੁੱਤ ਨੂੰ ਤਾਂ ਕੱਖ ਪਤਾ ਹੀ ਨਹੀਂ ਹੈਂ ਮੈਂ ਆਹ ਕੁਛ ਕਰਦੀ। ਆਪੇ ਚਾਰ ਦਿਨ ਕੰਨਾਂ ਨੂੰ ਹੱਥ ਲੱਗ ਜੂ, ਨਾਲੇ ਸੰਭੂ ਨਿਆਣੇ, ਨਾਲੇ ਪਤਾ ਲੱਗੂ ਵੀ ਕੰਮ ਕਿੰਨਾ ਕੁ ਵਾ ਜਦੋਂ ਕਰਨਾ ਪਿਆ ਹੈਂ।
ਹਾਂ। ਚੱਲ।